ਸਵਾਗਤ ਹੈ ਤੁਹਾਡਾ Jas Sidhu Dairy Farm ਤੇ। ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਪਿੰਡ ਢਿਲਵਾਂ ਕਲਾਂ। ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਵਾ ਤੇ ਕੋਟਕਪੂਰਾ ਤਹਿਸੀਲ ਆ। ਇਹ ਪਿੰਡ ਕੋਟਕਪੂਰੇ ਤੋਂ 4 ਕਿਲੋਮੀਟਰ ਦੂਰੀ ਤੇ ਆ। ਅੱਜ ਜਿਹੜੀ ਵੀਡੀਓ ਦਿਖਾ ਰਹੇ ਆ, ਇਹਦੇ ਵਿੱਚ ਪਹਿਲਣ ਝੋਟੀ ਆ। ਇਹਨੇ ਬਹੁਤ ਸੋਹਣੀ ਕੱਟੀ ਨੂੰ ਜਨਮ ਦਿੱਤਾ ਵਾ। ਜਿਹੜੀ ਕੱਟੀ ਆ ਉਹ ਬਾਹੂਬਲੀ ਸੀਮਨ ਦੀ ਆ ਤੇ 2 ਦਿਨ ਹੋ ਗਏ ਮੱਝ ਸੂਈ ਨੂੰ ਤੇ ਜੇਰ ਜੂਰ ਜਮਾ ਡਨ ਆ। ਥਣ ਲੇਵੇ ਦੀ ਪੂਰੀ ਸਾਫ਼ ਆ, ਧਾਰ ਦੀ ਬਹੁਤ ਪੋਲੀ ਆ। ਪਹਿਲਾਂ ਝੋਟੀਆਂ ਔਲ ਮੰਨਦੀਆਂ ਹੁੰਦੀਆਂ, ਇਹ ਝੋਟੀ ਬਿਲਕੁਲ ਔਲ ਨਹੀਂ ਮੰਨਦੀ। ਕੋਈ ਇਕੱਲਾ ਬੰਦਾ ਇਹਨੂੰ ਚੋ ਸਕਦਾ ਵਾ, ਵੀ ਇਕੱਲੀ ਬੁੜੀ ਵੀ ਇਹਨੂੰ ਚੋ ਸਕਦੀ ਆ, ਵੀ ਇੰਨੀ ਸੀਲ ਠੰਡੀ ਆ ਇਹ। ਜਿਹਨੇ ਵੀ ਖਰੀਦਣੀ ਆ ਆਪਦੀ ਤਸੱਲੀ ਕਰੇ। ਇਹ ਚੌਗੀ ਆ ਜਾਂ ਛਿੱਗੀ ਆ, ਤੁਸੀਂ ਆ ਕੇ ਚੈੱਕ ਕਰ ਸਕਦੇ ਹੋ। ਇਹਨੂੰ ਦੋ ਡੰਗ, ਚਾਰ ਡੰਗ ਚੋ ਕੇ ਦੇਖੋ, ਆਪਦੀ ਤਸੱਲੀ ਕਰੋ। ਜਿਹੜਾ ਨੰਬਰ ਆ ਉਹ ਸਕਰੀਨ ਉੱਤੇ ਚੱਲਦਾ ਰਹਿਣਾ ਵਾ ਤੇ ਜਿਹੜਾ ਇਹਦਾ ਰੇਟ ਆ ਉਹ ਵੀ ਫੋਨ ਤੇ ਹੀ ਰਹਿਣਾ ਵਾ। ਤੇ ਜਿਹੜੇ ਵੀ ਭੈਣ ਭਰਾ ਨੇ ਲੈਣੀ ਆ, ਆਪਦੀ ਪੂਰੀ ਤਸੱਲੀ ਕਰਕੇ ਲਵੇ। ਦੋ ਡੰਗ, ਚਾਰ ਡੰਗ, ਫੇਰ ਦੁਬਾਰਾ ਕਹਿੰਦੀ ਆ ਵੀ ਚੋ ਕੇ ਲਵੇ, ਵੀ ਇਹ ਘਰੇ ਰੱਖਣ ਵਾਲੀ ਮੱਝ ਆ, ਪੂਰੀ ਸੀਲ ਠੰਡੀ ਆ, ਜੇਰ ਜੂਰ ਡਨ ਆ, ਸੋਹਣੀ ਕੱਟੀ ਆ, ਚੰਗੇ ਰਿਕਾਰਡ ਵਾਲੀ ਕੱਟੀ ਨੂੰ ਜਨਮ ਦਿੱਤਾ ਵਾ। ਦਰਮਿਆਨੇ ਜਿਹੇ ਕੱਦ ਦੀ ਆ ਇਹ, ਵੀ ਬਾਹਲਾ ਵੱਡਾ ਕੱਦ ਨਹੀਂ, ਵੀ ਦਰਮਿਆਨਾ ਜਿਹਾ ਕੱਦ ਆ, ਇੰਨੀ ਸੀਲ ਠੰਡੀ ਆ। ਧੰਨਵਾਦ।